ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆਂ ਜੀ ਫੇਰ ਵੀਡੀਓ ਸ਼ੁਰੂ ਕਰਨ ਤੇ ਵੀਡੀਓ ਜਿਹੜੀ ਆਪਾਂ ਸਾਫ਼ ਸਫਾਈ ਕਰ ਰਹੇ ਸੀ ਗਾਰਡਨ ਦੀ। ਤੇ ਹੁਣ ਜਿਵੇਂ ਥੋੜਾ ਜਿਹਾ ਓਵਰ ਟਾਈਮ ਹੋ ਗਿਆ ਸੀਗਾ, ਰੁੱਤ ਲੰਘ ਗਈ ਯਾਨੀ ਕਿ ਟਮਾਟਰਾਂ ਦੀ। ਜਿਹੜੇ ਟਮਾਟਰ ਦੇ ਬੂਟੇ ਸੀ, ਬਹੁਤ ਟਮਾਟਰ ਲੱਗੇ, ਹੁਣ ਉਹ ਕਿੱਡੇ ਕਿੱਡੇ ਵੱਡੇ ਹੋ ਗਏ ਸੀ ਤੇ ਇੱਕ ਉਹਨੂੰ ਨਾ ਕੋਈ ਕੀੜਾ ਜਿਹਾ ਪੈਂਦਾ ਜਾਂਦਾ ਸੀ, ਮੱਛਰ ਜਿਹੇ ਵਾਂਗੂ ਪੱਤੇ ਖਾਈ ਜਾਂਦਾ। ਉਹਨਾਂ ਦੀ ਲੱਗੀ ਮੈਂ ਕਟਿੰਗ ਕਰਨ ਤੇ ਕਟਿੰਗ ਕਰਦੇ ਕਰਦੇ ਫਿਰ ਦਿਮਾਗ 'ਚ ਆਇਆ ਵੀ ਇਹਨਾਂ ਦੇ ਪੱਕੇ ਟਮਾਟਰ ਤਾਂ ਆਪਾਂ ਤੋੜ ਲਏ, ਛੋਟੇ ਛੋਟੇ ਨਾ ਹਰੇ ਕਿਸੇ ਕਿਸੇ ਬੂਟੇ ਨੂੰ ਲੱਗੇ ਸੀਗੇ। ਚਲੋ ਆਪਾਂ ਇਹਨਾਂ ਕੱਚਿਆਂ ਟਮਾਟਰਾਂ ਦੀ ਅੱਜ ਸਬਜ਼ੀ ਬਣਾਉਂਦੇ ਆ, ਕਿਉਂਕਿ ਕੱਚੇ ਟਮਾਟਰਾਂ ਦੀ ਜਿਹੜੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਉਹਨਾਂ ਦੀ ਚਟਨੀ ਵੀ ਬਣਦੀ ਹੈ। ਕਈ ਲੋਕ ਕਹਿ ਦਿੰਦੇ ਵੀ ਇਹ ਪੱਕ ਨਹੀਂ ਰਹੇ ਟਮਾਟਰ, ਸੁੱਟ ਦਿਓ। ਕੱਚੇ ਟਮਾਟਰ ਵੀ ਤੁਸੀਂ ਵਰਤ ਸਕਦੇ ਹੋ, ਜ਼ਰੂਰੀ ਨਹੀਂ ਵੀ ਆਪਾਂ ਵੇਟ ਕਰਦੇ ਰਹੀਏ ਵੀ ਪੱਕਣਗੇ ਤੇ ਫਿਰ ਅਸੀਂ ਵਰਤ ਸਕਦੇ ਹਾਂ। ਕੱਚਿਆਂ ਦੀ ਚਟਨੀ ਵੀ ਬਹੁਤ ਸਵਾਦ ਬਣਦੀ ਆ, ਭੜਥਾ ਵੀ ਬਹੁਤ ਸਵਾਦ ਬਣਦਾ ਤੇ ਸਬਜ਼ੀ ਵੀ ਬਹੁਤ ਸਵਾਦ ਬਣਦੀ ਹੈ। ਤੇ ਆਓ ਜੀ, ਜਿਹੜੇ ਆਪਣੇ ਕੁਛ ਕੁ ਲੱਗੇ ਕੱਚੇ ਟਮਾਟਰ, ਉਹ ਆਪਾਂ ਤੋੜ ਲੈਂਦੇ ਹਾਂ। ਤੇ ਦੇਖੋ ਕਿੱਡੇ ਕਿੱਡੇ ਬੂਟੇ ਹੋ ਗਏ ਸੀ, ਇਹਨਾਂ ਨੂੰ ਆਪਾਂ ਕੱਟ ਦਿੱਤਾ ਤੇ ਕੁਛ ਕੁਛ ਇਹਨਾਂ ਦੇ ਨਾਲ ਆ ਵੀ ਨਿੱਕੇ ਨਿੱਕੇ ਟਮਾਟਰ ਲੱਗੇ ਆ। ਕੁਛ ਨੂੰ ਇਹ ਦੇਖੋ ਕਾਂਜੀ ਪੈ ਗਈ ਸੀਗੀ, ਇਸ ਕਰਕੇ ਵੀ ਆਪਾਂ ਇਹਨਾਂ ਨੂੰ ਕੱਟਣ ਲੱਗੇ ਸੀਗੇ, ਕਿਉਂਕਿ ਆਪਾਂ ਕੋਈ ਦਵਾਈ ਦਾ ਇਸਤੇਮਾਲ ਨਹੀਂ ਕਰਦੇ। ਇਦਾਂ ਜਿਹੜੇ ਨਿੱਕੇ ਨਿੱਕੇ ਤੇ ਸਾਫ਼ ਟਮਾਟਰ ਆ, ਉਹਨਾਂ ਨੂੰ ਆਪਾਂ ਤੋੜ ਲੈਂਦੇ ਆ। ਬੂਟੇ ਵੱਡੇ ਵੀ ਬਹੁਤ ਹੋ ਗਏ, ਦੇਖੋ ਤੁਸੀਂ ਕਿੱਥੋਂ ਕਿੱਥੋਂ ਤੱਕ ਬੂਟਾ ਜਾ ਰਿਹਾ। ਹੁਣ ਆਪਾਂ ਜੜ ਤੋਂ ਇੱਕ ਗਿੱਠ ਛੱਡ ਕੇ ਇਹ ਬੂਟੇ ਜਿਹੜੇ ਕੱਟ ਦਿੱਤੇ ਆ ਤੇ ਹੁਣ ਇਹਨਾਂ ਦੀ ਗਰੋਥ ਜਿਹੜੀ ਵਧੀਆ ਹੋਊਗੀ। ਇਹਨਾਂ ਨੂੰ ਡੰਡੇ ਵੀ ਲਾਏ ਸੀ, ਪਰ ਬਹੁਤ ਇਹ ਲੰਬੇ ਹੋ ਗਏ, ਜਦੋਂ ਹਨੇਰੀ ਆ ਜਾਂਦੀ ਫਿਰ ਡਿੱਗ ਜਾਂਦੇ ਸੀਗੇ। ਤੇ ਇੰਨੇ ਕੁ ਟਮਾਟਰ ਆਪਣੇ ਇੱਧਰ ਹੋ ਗਏ। ਹੁਣ ਆਪਾਂ ਦੂਜੇ ਖੇਤ ਜਾਂਦੇ ਆ, ਉੱਧਰ ਵੀ ਬਹੁਤ ਵੱਡੇ ਵੱਡੇ ਟਮਾਟਰ ਹੋਏ, ਜਿਹੜੇ ਕੱਚੇ ਉਹ ਆਪਾਂ ਤੋੜ ਲਾਂਗੇ, ਕਿਉਂਕਿ ਇੰਨੇ ਕੁ ਜਿਹੜੇ ਸਬਜ਼ੀ ਵਾਸਤੇ ਥੋੜੇ ਆ। ਕੁਛ ਲੱਗੇ ਆਪਣੇ ਕਰੇਲੇ ਵੀ ਆਪਾਂ ਤੋੜ ਲੈਨੇ, ਦੇਖੋ ਕਿੰਨੇ ਸੋਹਣੇ ਲੱਗੇ ਨਾ। ਏਡੇ ਏਡੇ ਤੋੜ ਲੈਨੇ, ਮੁੜ ਕੇ ਐਵੇਂ ਪੱਕ ਜਾਣਗੇ ਫਿਰ। ਇਹਨਾਂ ਨੂੰ ਇਦਾਂ ਦੋ ਦੋ ਤਿੰਨ ਤਿੰਨ ਤੋੜਦੇ ਜਾਵਾਂਗੇ ਤੇ ਮੁੜ ਕੇ ਆਪਾਂ ਸਬਜ਼ੀ ਬਣਾ ਲਾਂਗੇ। ਇਹ ਦੇਖੋ ਕਿਵੇਂ ਆ ਭਰਿਆ ਪਿਆ ਵਾ, ਡੰਡਾ ਵੀ ਨਾਲ ਲਾਇਆ ਵਾ, ਬੜੀ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ ਸਾਂਭਣ ਵਾਸਤੇ। ਦੇਖੋ ਨਾਲ ਕਿਵੇਂ ਰੱਸੀ ਬੰਨ੍ਹੀ ਪਈ ਹੈ, ਪਰ ਫਿਰ ਵੀ ਹਨੇਰੀ ਦੇ ਨਾਲ ਡਿੱਗ ਜਾਂਦੇ। ਇਹ ਬੂਟੇ ਤੇ ਲੱਗੇ ਬਤਾਊਂ ਦਾ ਦੇਖੋ ਜੀ ਬਣ ਗਿਆ ਭੜਥਾ। ਇਹ ਦੇਖੋ ਕਿਵੇਂ ਨਾਲ ਹੀ ਇਹ ਸੁੱਕ ਗਿਆ ਤੇ ਐਂ ਜਿਵੇਂ ਲੱਗਦਾ ਨਾ ਆਪਾਂ ਭੁੰਨ ਕੇ ਰੱਖਿਆ ਹੁੰਦਾ। ਉੱਥੇ ਧੁੱਪ ਬਹੁਤ ਸੀ, ਆਪਾਂ ਹੁਣ ਬੂਟੇ ਇੱਥੇ ਲੈ ਆਏ ਵੀ ਇੱਥੇ ਆ ਕੇ ਤੋੜ ਲੈਨੇ, ਜਿਹੜੇ ਪੱਕੇ ਆ, ਜਿਹੜੇ ਕੱਚੇ ਉਹ ਵੱਖਰੇ ਰੱਖ ਲਾਂਗੇ।
ਕੱਲੇ ਆਪਾਂ ਟਮਾਟਰ ਤੋੜਨ ਗਏ ਸੀ, ਪਰ ਹੁਣ ਵਾਧੂ ਆਪਣੇ ਕੋਲ ਸਬਜ਼ੀਆਂ ਹੋ ਗਈਆਂ। ਇਹਨਾਂ ਸਾਰਿਆਂ ਦੀ ਛਾਂਟਾ ਛਟਾਈ ਕਰਦੇ ਆਂ, ਜਿਹੜੀ ਕੋਈ ਖਰਾਬ ਆ ਉਹਨੂੰ ਕੱਢ ਦਾਂਗੇ, ਜਿਹੜੀ ਕੋਈ ਸਾਫ਼ ਆ ਉਹਨੂੰ ਧੋ ਕੇ ਤੇ ਫਿਰ ਉਹਦੀਆਂ ਆਪਾਂ ਰੈਸਪੀਆਂ ਤਿਆਰ ਕਰਾਂਗੇ। ਇਹਦੇ ਵਿੱਚ ਆਪਣੇ ਕੋਲ ਕਰੇਲੇ ਵੀ ਆ, ਭਿੰਡੀਆਂ ਵੀ ਆ, ਸ਼ਿਮਲਾ ਮਿਰਚਾਂ ਵੀ, ਟਮਾਟਰ ਵੀ। ਟਮਾਟਰਾਂ ਦੀ ਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ ਤੇ ਜਿਹੜੀ ਸ਼ਿਮਲਾ ਮਿਰਚਾਂ ਦੀ ਉਹ ਭਰਵਾਂ ਇਹੋ ਜਿਹੀ ਸਬਜ਼ੀ ਬਣਾਵਾਂਗੇ ਵੀ ਤੁਸੀਂ ਕਦੀ ਖਾਧੀ ਨਹੀਂ ਹੋਣੀ, ਨਵੇਂ ਤਰੀਕੇ ਦੇ ਨਾਲ। ਤੇ ਉਹਦੇ ਵਿੱਚ ਕੀ ਕੀ ਆਪਾਂ ਵਰਤਾਂਗੇ, ਇਹ ਤੁਸੀਂ ਵੀਡੀਓ 'ਚ ਦੇਖਿਓ ਜੇ। ਤੇ ਬਹੁਤ ਜਲਦ ਆਪਾਂ ਸਾਰੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਤੇ ਲਓ ਜੀ, ਆਪਾਂ ਟਮਾਟਰ ਸਾਰੇ ਜਿਹੜੇ ਨਿੱਕੇ ਨਿੱਕੇ ਟੁਕੜਿਆਂ 'ਚ ਕੱਟ ਲਏ ਆ। ਤੁਸੀਂ ਇਸ ਤਰ੍ਹਾਂ ਲੰਬੇ ਕੱਟਣੇ ਨੇ ਜਾਂ ਚੌਰਸ ਕੱਟਣੇ ਨੇ, ਤੁਹਾਡੀ ਇੱਛਾ, ਜਿੱਦਾਂ ਦੇ ਵੀ ਤੁਸੀਂ ਟਮਾਟਰ ਕੱਟਣੇ, ਉਦਾਂ ਦੇ ਤੁਸੀਂ ਟਮਾਟਰ ਕੱਟ ਸਕਦੇ ਹੋ। ਇਹ ਆਪਾਂ ਸਾਰੇ ਟਮਾਟਰ ਕੱਟ ਲਏ ਤੇ ਇਹਦੇ ਨਾਲ ਨਾਲ ਆਪਾਂ ਇਹਦੇ ਵਿੱਚ ਹੋਰ ਕੀ ਕੀ ਪਾ ਰਹੇ ਹੋ, ਆਪਾਂ ਤੁਹਾਨੂੰ ਦੱਸ ਦਿੰਨੇ। ਇਹ ਦੋ ਵੱਡੇ ਆਪਾਂ ਪਿਆਜ਼ ਲਏ ਨੇ, ਇਹਨਾਂ ਨੂੰ ਆਪਾਂ ਇਦਾਂ ਚੌਰਸ ਮੋਟਾ ਮੋਟਾ ਜਿਹਾ ਕੱਟ ਲਿਆ, ਬਹੁਤੇ ਬਰੀਕ ਕੱਟਣ ਦੀ ਵੀ ਜ਼ਰੂਰਤ ਨਹੀਂ ਹੈ। ਨਾਲ ਆਪਾਂ ਦੋ ਲਈਆਂ ਹਰੀਆਂ ਮਿਰਚਾਂ ਤੇ ਵੈਸੇ ਟੇਸਟ ਅਕੋਰਡਿੰਗ, ਚਾਹੇ ਜਿਵੇਂ ਆਪਾਂ ਨੂੰ ਆਦਤ ਪਈ ਹੁੰਦੀ ਹੈ, ਚਾਹੇ ਕਲਰਫੁਲ ਵਾਸਤੇ ਆਪਾਂ ਇਹ ਪਾ ਰਹੇ ਇਹਦੇ ਵਿੱਚ ਛੋਟੇ ਦੋ ਟਮਾਟਰ। ਆਪਾਂ ਇਹ ਪਿਆਜ਼ ਜਿਹੜੇ ਥੋੜੇ ਇਹਦੇ ਵਿੱਚ ਵੱਧ ਪਾਉਣੇ ਨੇ, ਕਿਉਂਕਿ ਟਮਾਟਰ ਦੀ ਜਿਹੜੀ ਤਸੀਰ ਉਹ ਗਰਮ ਹੁੰਦੀ ਆ। ਉਹਨੂੰ ਅੱਗੇ ਜਾ ਕੇ ਠੰਡੀ ਸਬਜ਼ੀ ਬਣਾਉਣ ਦਾ ਵੀ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ ਵੀ ਇਹਨੂੰ ਆਪਾਂ ਕਿਵੇਂ ਠੰਡੀ ਸਬਜ਼ੀ ਬਣਾਉਣਾ। ਇਹ ਆਪਾਂ ਤੜਕਾ ਸਿੰਪਲ ਜਿਹਾ ਲੈ ਲਿਆ, ਇਹਦੇ ਵਿੱਚ ਕੋਈ ਲਸਣ ਅਦਰਕ ਕੁਝ ਨਹੀਂ ਪਾਉਣਾ ਹੁੰਦਾ, ਬਸ ਏਦਾਂ ਪਿਆਜ਼ ਵਧੇਰੇ ਤੁਸੀਂ ਪਾ ਸਕਦੇ ਹੋ, ਟਮਾਟਰ ਵੀ ਤੁਸੀਂ ਸਕਿਪ ਕਰ ਸਕਦੇ ਹੋ। ਇਹ ਰੱਖਤੀ ਆਪਾਂ ਚੁੱਲ੍ਹੇ ਤੇ ਕੜਾਹੀ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸਰੋਂ ਦਾ ਤੇਲ। ਅਸੀਂ ਸਰੋਂ ਦਾ ਤੇਲ ਹੀ ਵਰਤਦੇ ਹਾਂ, ਤੁਸੀਂ ਜਿਹੜੇ ਮਰਜ਼ੀ ਤੇਲ ਦੇ ਵਿੱਚ ਸਬਜ਼ੀ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਗਰਮ ਹੋਣ ਤੋਂ ਬਾਅਦ ਪਾ ਦਾਂਗੇ 1 ਚਮਚ ਜੀਰਾ ਤੇ ਨਾਲ 1 ਚਮਚ ਹੀ ਪਾ ਦਾਂਗੇ ਇਹਦੇ ਵਿੱਚ ਆਪਾਂ ਰਾਈ। ਚੁਟਕੀ ਭਰ ਆਪਾਂ ਪਾਵਾਂਗੇ ਇਹਦੇ ਵਿੱਚ ਹਿੰਗ। ਤੇ ਸਾਰਾ ਕੁਝ ਚਟਕਣ ਤੋਂ ਬਾਅਦ ਚ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼। ਇਹਨਾਂ ਨੂੰ ਥੋੜਾ ਜਿਹਾ ਸੁਨਹਿਰੀ ਹੋਣ ਤੱਕ ਭੁੰਨਾਂਗੇ ਆਪਾਂ। ਤੇ ਪਿਆਜ਼ ਥੋੜੇ ਜਿਹੇ ਸੁਨਹਿਰੀ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਤੇ ਟਮਾਟਰ। ਜਿੰਨਾ ਚਿਰ ਇਹ ਤੜਕਾ ਭੁੱਜਦਾ, ਓਨਾ ਚਿਰ ਆਪਾਂ ਇਹਨੂੰ ਠੰਡਾ ਕਰਨ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਆ ਵੀ ਕਿਵੇਂ ਸਬਜ਼ੀ ਨੂੰ ਤੁਸੀਂ ਠੰਡਾ ਕਰ ਸਕਦੇ ਹੋ। ਠੰਡਾ ਮਤਲਬ ਇਹ ਸਬਜ਼ੀ ਠੰਡੀ ਨਹੀਂ, ਤਸੀਰ ਇਹਦੀ ਠੰਡੀ ਤੁਸੀਂ ਕਿਵੇਂ ਕਰ ਸਕਦੇ ਹੋ। ਇਦਾਂ ਆਪਾਂ ਇੱਕ ਬੌਲ ਲੈ ਲੈਣਾ, ਇਹਦੇ ਵਿੱਚ ਆਪਾਂ ਇਹ ਇੱਕ ਲੱਸੀ ਦਾ ਗਲਾਸ, ਦਹੀਂ ਨਹੀਂ ਲੈਣਾ ਤੁਸੀਂ ਇੱਥੇ, ਲੱਸੀ ਲੈਣੀ ਹੈ, ਕਿਉਂਕਿ ਦਹੀਂ ਵੀ ਤਸੀਰ 'ਚ ਗਰਮ ਹੁੰਦਾ, ਲੱਸੀ ਜਿਹੜੀ ਠੰਡੀ ਹੁੰਦੀ। ਇਹਨੂੰ ਆਪਾਂ ਪਾ ਦਾਂਗੇ।
ਤੇ 1 ਚਮਚ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਵੇਸਣ ਦਾ। ਇਹਦੇ ਨਾਲ ਸਬਜ਼ੀ ਦੀ ਜਿਹੜੀ ਤਰੀ ਆ ਉਹ ਗਾੜ੍ਹੀ ਹੋ ਜਾਊਗੀ। ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਜਿਹੜੇ ਮਸਾਲੇ ਆਪਾਂ ਸਬਜ਼ੀ 'ਚ ਪਾਉਣੇ ਆ। 1 ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਦੇਗੀ ਮਿਰਚ। ਇਹ ਘਰ ਦੀ ਬਣੀ ਆ ਸਾਡੀ ਦੇਗੀ ਮਿਰਚ, ਤਾਂ ਇਹਦਾ ਰੰਗ ਗੂੜ੍ਹਾ। ਤੇ ਅੱਧਾ ਚਮਚ ਪਾ ਦਾਂਗੇ ਇਹਦੇ ਵਿੱਚ ਆਪਾਂ ਗਰਮ ਮਸਾਲਾ। ਇਹ ਗਰਮ ਮਸਾਲਾ, ਹਲਦੀ, ਦੇਗੀ ਮਿਰਚ ਜੇਕਰ ਤੁਸੀਂ ਮੰਗਾਉਣੀ ਹੋਵੇ, ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ ਤੇ ਵੀਡੀਓ ਵਿੱਚ ਆਪਾਂ ਨੰਬਰ ਦੇ ਦਾਂਗੇ, ਜਿਹੜੇ ਨੰਬਰ ਤੇ ਤੁਸੀਂ ਆਪਦਾ ਆਰਡਰ ਦੇਣਾ। ਆਪਾਂ ਥੋੜ੍ਹੀ ਜਿਹੀ ਮਾਮੂਲੀ ਜਿਹੀ ਪਾਵਾਂਗੇ ਇਹ 'ਚ ਕੁੱਟੀ ਮਿਰਚ, ਕਿਉਂਕਿ ਬਹੁਤ ਹੀ ਜ਼ਿਆਦਾ ਤਿੱਖੀ ਹੈ ਜਿਹੜੀ ਮਿਰਚ। ਇਹ ਵੀ ਆਪਾਂ ਭੇਜਦੇ ਹਾਂ ਜੇਕਰ ਕੋਈ ਭੈਣ ਭਰਾ ਮੰਗਾਉਂਦਾ। ਹੁਣ ਇਹ ਸਾਰੇ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਆਪਾਂ ਲੱਸੀ 'ਚ ਘੋਲ ਲਾਂਗੇ, ਨਾਲ ਹੀ ਵੇਸਣ ਘੁਲ ਜੂਗਾ। ਹੁਣ ਆਪਣਾ ਜਿਹੜਾ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਇਹ ਜਿਹੜਾ ਆਪਾਂ ਲੱਸੀ ਵਾਲਾ ਘੋਲ ਤਿਆਰ ਕੀਤਾ ਸੀ, ਇਹ ਸਾਰਾ ਆਪਾਂ ਇਹਦੇ ਵਿੱਚ ਪਾ ਦਾਂਗੇ। ਨਾਲ ਹੀ ਇੱਥੇ ਪਾ ਦਾਂਗੇ ਆਪਾਂ ਇੱਕ ਗਲਾਸ ਹੋਰ ਪਾਣੀ। ਜਦੋਂ ਤੁਸੀਂ ਲੱਸੀ ਪਾਉਣੀ ਆ ਨਾ ਇਹਦੇ ਵਿੱਚ, ਜੇ ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਗੈਸ ਬੰਦ ਕਰ ਲਿਓ, ਜਿਵੇਂ ਅਸੀਂ ਚੁੱਲ੍ਹੇ ਦੀ ਅੱਗ ਜਿਹੜੀ ਜਮਾਂ ਹੀ ਬੰਦ ਕਰ ਦਿੱਤੀ ਹੈ, ਕਿਉਂਕਿ ਨਹੀਂ ਤੇ ਜਿਵੇਂ ਆਪਾਂ ਇਹਦੇ ਵਿੱਚ ਟਮਾਟਰ ਪਾਏ ਆ ਨਾ, ਤੇ ਉਹ ਫਟ ਜੇ ਜਾਊਗੀ ਤੇ ਫਿਰ ਹੋਰ ਤਰ੍ਹਾਂ ਲੱਗਣੀ ਆ। ਚੰਗੀ ਤਰ੍ਹਾਂ ਤੁਸੀਂ ਮਿਕਸ ਕਰਕੇ ਉਸ ਤੋਂ ਬਾਅਦ ਜਿਹੜੀ ਆ ਅੱਗ ਚਾਲੂ ਕਰਨੀ। ਹੁਣ ਆਪਾਂ ਜਿਹੜਾ ਲੱਸੀ ਦਾ ਘੋਲ ਪਾਇਆ ਸੀ, ਉਹਦੇ ਵਿੱਚ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹ ਜਿਹੜੇ ਕੱਟੇ ਹੋਏ ਟਮਾਟਰ ਸਾਰੇ ਇਹਦੇ ਵਿੱਚ ਪਾ ਦਾਂਗੇ। ਤੇ ਸਾਰਾ ਕੁਝ ਪਾਉਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਪਾ ਦਾਂਗੇ ਟੇਸਟ ਅਕੋਰਡਿੰਗ ਨਮਕ। ਤੇ ਹੁਣ ਇਹਨੂੰ ਸਬਜ਼ੀ ਨੂੰ ਆਪਾਂ ਪੱਕਣ ਦਿੰਨੇ ਆ। ਜ਼ਰੂਰਤ ਪਈ ਤਾਂ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਪਾਵਾਂਗੇ, ਵੈਸੇ ਥੋੜ੍ਹੀ ਜਿਹੀ ਗਾੜ੍ਹੀ ਸਬਜ਼ੀ ਹੀ ਸਵਾਦ ਲੱਗਦੀ ਆ। ਇਹਨੂੰ ਤੁਸੀਂ ਟਮਾਟਰ ਦੀ ਕੜ੍ਹੀ ਵੀ ਬੋਲ ਸਕਦੇ ਹੋ, ਚਾਹੇ ਟਮਾਟਰ ਤੇ ਲੱਸੀ ਵਾਲੀ ਸਬਜ਼ੀ ਵੀ ਬੋਲ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਇਹਨੂੰ ਤੁਸੀਂ ਚੌਲਾਂ ਨਾਲ ਵੀ ਖਾ ਸਕਦੇ ਹੋ ਤੇ ਰੋਟੀ ਨਾਲ ਵੀ ਖਾ ਸਕਦੇ ਹੋ। ਇੱਕ ਵਾਰੀ ਸਬਜ਼ੀ ਨੂੰ ਆਪਾਂ ਵਿੱਚੋਂ ਹਿਲਾ ਦਿੰਨੇ ਆ। ਵੈਸੇ ਪਾਣੀ ਦੀ ਆਪਾਂ ਨੂੰ ਜ਼ਰੂਰਤ ਲੱਗ ਨਹੀਂ ਰਹੀ ਤੇ ਥੋੜ੍ਹੇ ਜਿਹੇ ਨਰਮ ਹੋ ਗਏ ਜਦੋਂ ਟਮਾਟਰ ਤੇ ਫਿਰ ਆਪਣੀ ਸਬਜ਼ੀ ਜਿਹੜੀ ਬਣ ਜਾਣੀ। ਇਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਖੰਡ ਵੀ ਪਾ ਸਕਦੇ ਹੋ, ਖੱਟੀ ਮਿੱਠੀ ਜਿਹੀ ਜ਼ਿਆਦਾ ਸਵਾਦ ਲੱਗੂਗੀ। ਮੈਂ ਨਹੀਂ ਪਾ ਰਹੀ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਵੇਂ ਟਮਾਟਰ ਦਾ, ਜਿਹੜੇ ਦੇਸੀ ਟਮਾਟਰਾਂ ਦੀ ਤੁਸੀਂ ਬਣਾ ਰਹੇ ਹੋ, ਉਹ ਜਿਹੜੀ ਜ਼ਿਆਦਾ ਖੱਟੀ ਸਬਜ਼ੀ ਬਣਦੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਬੈਲੈਂਸ ਵਾਸਤੇ ਇਹਦੇ ਵਿੱਚ ਖੰਡ ਵੀ ਪਾ ਸਕਦੇ ਹੋ। ਬਾਕੀ ਅਹਿਮਦਾਬਾਦ ਗੁਜਰਾਤ ਵਾਲੇ ਤੇ ਹਰ ਇੱਕ ਚੀਜ਼ ਦੇ ਵਿੱਚ ਖੰਡ ਪਾ ਕੇ ਖਾਧੀ ਜਾਂਦੀ ਹੈ, ਉਹਨਾਂ ਦੇ ਦਿਮਾਗ ਵੇਖ ਲਓ ਕਿੰਨੇ ਤੇਜ਼ ਆ। ਜੇ ਕੋਈ ਅਹਿਮਦਾਬਾਦ ਤੋਂ, ਚਾਹੇ ਗੁਜਰਾਤ ਵਾਲੀ ਸਾਈਡ ਤੋਂ, ਚਾਹੇ ਜਿਹੜਾ ਮਿੱਠਾ ਪਾ ਕੇ ਸਬਜ਼ੀ ਖਾਂਦੇ ਆ, ਉਹ ਵੀਡੀਓ ਵੇਖ ਰਹੇ ਤੇ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਇਹਦਾ ਕੀ ਕਾਰਨ ਆ ਕਿ ਤੁਸੀਂ ਹਰ ਚੀਜ਼ ਦੇ ਵਿੱਚ ਮਿੱਠਾ ਪਾਉਂਦੇ ਹੋ। ਚਾਹੇ ਤੁਸੀਂ ਢੋਕਲਾ ਬਣਾ ਰਹੇ ਹੋ, ਚਾਹੇ ਕੜ੍ਹੀ ਬਣਾ ਰਹੇ ਹੋ, ਸਾਂਭਰ ਬਣਾ ਰਹੇ ਹੋ, ਉਹਦੇ ਵਿੱਚ ਮਿੱਠਾ ਜ਼ਰੂਰ ਪਾਉਂਦੇ ਆ ਤੇ ਬੜੇ ਖੁਸ਼ ਦਿਲ ਵੀ ਰਹਿੰਦੇ ਨੇ ਤੇ ਐਂ ਮਜਾਜ ਵਾਲੇ ਹੁੰਦੇ ਨੇ ਪੂਰੇ। ਕੱਪੜੇ ਉਹਨਾਂ ਦੇ ਦੇਖਿਆ ਕਰੋ ਕਿੰਨੇ ਕਲਰਫੁੱਲ ਹੁੰਦੇ ਨੇ।
ਤੇ ਆਪਾਂ ਨਾ ਬਸ ਦੋ ਰੰਗਾਂ ਦੇ ਪਿੱਛੇ ਹੀ ਜ਼ਿਆਦਾ ਭੱਜਦੇ ਪੰਜਾਬ ਵਾਲੇ, ਇੱਕ ਚਿੱਟਾ ਹੋ ਗਿਆ ਤੇ ਇੱਕ ਕਾਲਾ ਹੋ ਗਿਆ। ਗੱਡੀਆਂ ਵੀ ਉਸੇ ਰੰਗ ਦੀਆਂ ਹੁੰਦੀਆਂ। ਹਿਮਾਚਲ ਵੱਲ ਚੱਲ ਜਾਓ, ਉੱਧਰ ਵੀ ਰੰਗ ਬਰੰਗੀਆਂ ਗੱਡੀਆਂ ਮਿਲਦੀਆਂ ਨੇ। ਉਹਨਾਂ ਦੇ ਘਰ ਦੇਖੋ ਕਿੰਨੇ ਸੋਹਣੇ ਰੰਗ ਬਰੰਗੇ ਹੁੰਦੇ ਆ। ਬਾਕੀ ਜੇ ਇੱਧਰ ਕਿਸੇ ਨੂੰ ਪਸੰਦ ਵੀ ਹੋਵੇ ਨਾ, ਤੇ ਵੇਖੋ ਵੇਖੀ ਕਰਦੇ ਨੇ ਵੀ ਲੋਕ ਕੀ ਕਹਿਣਗੇ। ਬਸ ਇਹੀ ਸਾਰੀ ਉਮਰ ਆਪਾਂ ਕਹਿੰਦੇ ਰਹਿੰਦੇ ਵੀ ਲੋਕ ਕੀ ਕਹਿਣਗੇ, ਆਪਦੇ ਚਾਵਾਂ ਨੂੰ ਆਪਾਂ ਮਾਰਦੇ ਰਹਿੰਦੇ ਆ। ਪਰ ਜਿਵੇਂ ਤੁਹਾਡਾ ਦਿਲ ਕਰਦਾ ਹੁੰਦਾ, ਜ਼ਰੂਰ ਕਰ ਲਿਆ ਕਰੋ, ਪਤਾ ਨਹੀਂ ਕਦੋਂ ਸਵਾਸਾਂ ਨੇ ਮੁੱਕ ਜਾਣਾ ਹੁੰਦਾ ਵਾ। ਸੋ ਆਪਣੀ ਖੁਸ਼ੀ ਜਿਹੜੀ ਮਨ ਦੀ, ਉਹ ਜ਼ਰੂਰ ਕਰਿਆ ਕਰੋ। ਅਸੀਂ ਐਤਕੀ ਘਰ ਨੂੰ ਵੀ ਰੰਗ ਤੁਸੀਂ ਵੇਖਿਆ ਨਾ ਕਿੰਨਾ ਗੂੜ੍ਹਾ ਗੂੜ੍ਹਾ ਕੀਤਾ, ਕਿਉਂਕਿ ਅਸੀਂ ਆਖਿਆ ਅਸੀਂ ਵੀ ਹਿਮਾਚਲ ਵਾਲਿਆਂ ਦੀ ਰੀਸ ਕਰਦੇ ਆ ਤੇ ਫੀਲਿੰਗ ਵਧੀਆ ਆਉਂਦੀ, ਦੂਰੋਂ ਵੀ ਦਿਖਦਾ ਹੁੰਦਾ ਸਾਡਾ ਘਰ ਵੀ ਆਹ ਗੂੜ੍ਹੇ ਰੰਗ ਦਾ, ਕਿਉਂਕਿ ਸਾਰੀ ਕਲੋਨੀ ਦੇ ਵਿੱਚ ਲਾਈਟ ਲਾਈਟ ਰੰਗ ਆ। ਐਤਕੀ ਅਸੀਂ ਗੂੜ੍ਹਾ ਕੀਤਾ ਵਾ, ਦੇਖਦੇ ਆ ਵੀ ਕਿੱਦਾਂ ਦਾ। ਅਸੀਂ ਕਿਸੇ ਦੀ ਪਰਵਾਹ ਕੀਤੇ ਬਿਨਾਂ ਆਪਣਾ ਮਨ ਖੁਸ਼ ਕਰਨ ਵਾਸਤੇ ਰੰਗ ਕੀਤਾ ਕਿ ਸਾਨੂੰ ਵਧੀਆ ਲੱਗਦਾ ਜਦੋਂ ਹਿਮਾਚਲ 'ਚ ਜਾਈਦਾ, ਘੁੰਮਣ ਜਾਈਦਾ, ਉੱਥੇ ਬੜੇ ਗੂੜ੍ਹੇ ਗੂੜ੍ਹੇ ਰੰਗ ਕੀਤੇ ਹੁੰਦੇ। ਅਸੀਂ ਆਖਿਆ ਚਲੋ ਐਤਕੀ ਅਸੀਂ ਵੀ ਕਰਦੇ ਆ ਵੀ ਵਧੀਆ ਲੱਗਣ ਦੇ ਆ ਸਾਨੂੰ ਵੀ। ਬਾਕੀ ਕੋਈ ਕੁਝ ਕਹਿੰਦਾ ਵਾ, ਉਹਦੀ ਆਪਾਂ ਪਰਵਾਹ ਨਹੀਂ ਕਰਦੇ। ਸੋ ਸਬਜ਼ੀ ਨੂੰ ਸਿਰਫ ਹੁਣ 5-10 ਮਿੰਟ ਲੱਗਣੇ ਨੇ, ਤੇ ਇਸ ਕਰਕੇ ਮੈਂ ਜਿਹੜਾ ਥੱਲੇ ਬਾਲਣ ਨਹੀਂ ਲਾਇਆ, ਬਸ ਇਸੇ ਸੇਕ ਦੇ ਨਾਲ ਹੀ ਸਬਜ਼ੀ ਪੱਕ ਜਾਣੀ ਆ। ਜਦੋਂ ਪੱਕਦੀ ਫਿਰ ਆਪਾਂ ਵਿਖਾਉਂਦੇ। ਤੇ ਹੁਣ ਜਿੰਨਾ ਚਿਰ ਇਹ ਸਬਜ਼ੀ ਰਿੱਝਦੀ ਆ, ਜਿਹੜੇ 5-7 ਮਿੰਟ ਲੱਗਣੇ ਨੇ, ਆਪਾਂ ਚੱਲਦੇ ਆਂ ਗਾਰਡਨ ਵੱਲ ਤੇ ਦੇਖਦੇ ਆਂ ਉੱਥੇ ਹੋਰ ਕੀ ਕੀ ਹੋਇਆ, ਤੇ ਨਾਲੇ ਆਪਾਂ ਲੈ ਕੇ ਆਉਂਦੇ ਆਂ ਆਪਾਂ ਉੱਥੋਂ ਤਾਜ਼ਾ ਧਨੀਆ। ਤੇ ਹੁਣ ਆਪਾਂ ਕੱਟ ਲੈਨੇ ਧਨੀਆ। ਧਨੀਆ ਵੀ ਵਿਚਾਰਾ ਸੋਚਦਾ ਹੋਣਾ ਵੀ ਰੋਜ਼ ਸਵੇਰੇ ਸ਼ਾਮ ਮੈਨੂੰ ਵੱਢਣ ਆ ਜਾਂਦੇ, ਪਰ ਜਦੋਂ ਇਹਨੂੰ ਲਾਇਆ, ਇਹਨੂੰ ਵਰਤਣ ਵਾਸਤੇ ਆਪਾਂ ਲਾਇਆ ਨਾ, ਤੇ ਰੋਜ਼ ਤਾਜ਼ਾ ਹੀ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ। ਤੇ ਹੁਣ ਆਪਾਂ ਕਟਿੰਗ ਕਰ ਲੈਨੇ ਧਨੀਏ ਦੀ, ਬਸ ਇੰਨਾ ਕੁ ਬਹੁਤ ਆ। ਤੇ ਹੁਣ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਗਈ ਆ। ਦੇਖੋ, ਐਨ ਨਰਮ ਹੋ ਚੁੱਕੇ ਟਮਾਟਰ ਜਦੋਂ ਆਪਾਂ ਦੱਬਦੇ ਆ। ਤੁਸੀਂ ਇਹਨੂੰ ਗਾੜ੍ਹੀ ਜਾਂ ਪਤਲੀ ਆਪਣੀ ਇੱਛਾ ਅਨੁਸਾਰ ਕਰ ਸਕਦੇ ਹੋ ਵੀ ਜੇ ਤੁਸੀਂ ਚੌਲਾਂ ਨਾਲ ਖਾਣੀ ਆ ਤੇ ਇਹਦੇ ਵਿੱਚ ਥੋੜਾ ਜਿਹਾ ਹੋਰ ਤੁਸੀਂ ਪਾਣੀ ਪਾ ਕੇ ਤੇ ਇਹਨੂੰ ਕੜ੍ਹੀ ਦੀ ਵਾਂਗੂ ਬਣਾ ਸਕਦੇ ਹੋ, ਤੇ ਜੇਕਰ ਤੁਸੀਂ ਖਾਣੀ ਆ ਰੋਟੀ ਨਾਲ, ਫਿਰ ਇਦਾਂ ਦੀ ਤੁਸੀਂ ਰੱਖ ਸਕਦੇ ਹੋ। ਇਹਦੇ ਵਿੱਚ ਹੁਣ ਪਾ ਦਿੰਦੇ ਆਪਾਂ ਜਿਹੜਾ ਬਾਹਰੋਂ ਲੈ ਕੇ ਆਏ ਸੀ ਹਰਾ ਧਨੀਆ। ਤੇ ਸਬਜ਼ੀ ਆਪਣੀ ਤਿਆਰ ਆ ਜੀ। ਤੇ ਇਹਨੂੰ ਹੁਣ ਥੋੜਾ ਜਿਹਾ ਆਪਾਂ ਧਨੀਆ ਪਾ ਕੇ ਤੇ ਢੱਕਣ ਰੱਖ ਕੇ 1-2 ਮਿੰਟ ਵਾਸਤੇ ਪਕਾ ਲੈਂਦੇ, ਤਾਂ ਕਿ ਜਿਹੜੀ ਖੁਸ਼ਬੂ ਚੰਗੀ ਤਰ੍ਹਾਂ ਧਨੀਏ ਦੀ ਜਿਹੜੀ ਆ ਪੱਕ ਕੇ ਸਬਜ਼ੀ ਦੇ ਵਿੱਚ ਆ ਜੇ। ਤੇ ਲਓ ਜੀ, ਆਪਾਂ ਡੋਂਗੇ 'ਚ ਸਬਜ਼ੀ ਕੱਢ ਲਈ ਤੇ ਉੱਤੇ ਪਾ ਦਾਂਗੇ ਹਰਾ ਧਨੀਆ ਸਜਾਵਟ ਵਾਸਤੇ ਵੀ। ਤੇ ਲਓ, ਬਣ ਗਈ ਜੀ ਆਪਣੀ ਹੋਟਲਾਂ ਵਾਲੀ ਟਮਾਟਰ ਤੇ ਲੱਸੀ ਦੀ ਸਬਜ਼ੀ। ਤੇ ਸਾਰੇ ਲੋਕ ਰੋਜ਼ ਕਮੈਂਟ ਕਰਕੇ ਪੁੱਛਦੇ ਕਿ ਮੈਡਮ, ਤੁਸੀਂ ਸਬਜ਼ੀ ਅਖੀਰ ਤੇ ਜਾ ਕੇ ਕਿੱਥੇ ਰੱਖ ਲੈਂਦੇ ਹੋ? ਇਹ ਸਾਡਾ ਹੈਗਾ ਘਰ ਤੋਂ ਸਾਹਮਣੇ ਜਿਹੜਾ ਗਾਰਡਨ, ਉੱਥੇ ਥੋੜਾ ਵਿਊ ਵਧੀਆ ਆਉਂਦਾ, ਇਸ ਕਰਕੇ ਮੈਂ ਸਬਜ਼ੀ ਇੱਥੇ ਲੈ ਕੇ ਆਉਂਦੀ ਹੁੰਦੀ ਆ। ਇੱਕ ਧੁੱਪ ਹੁੰਦੀ ਆ ਤੇ ਇੱਕ ਪਿੱਛੇ ਗ੍ਰੀਨਰੀ ਕਿੰਨੀ ਸੋਹਣੀ ਆਉਂਦੀ ਹੈ ਨਾ, ਤੇ ਸੋ ਇਸ ਕਰਕੇ ਆਪਾਂ ਇੱਥੇ ਬਾਹਰ ਆਈ ਜਾਂਦੇ ਆ। ਤੇ ਪਿੱਛੇ ਆਪਣਾ ਘਰ ਆ ਤੇ ਇੱਧਰ ਆਪਾਂ ਖੜੇ ਆ। ਸੋ ਇੱਥੇ ਧੁੱਪੇ ਥੋੜੀ ਜਿਹੀ ਵੀਡੀਓ ਵਧੀਆ ਆਉਂਦੀ, ਤਾਂ ਕਰਕੇ ਆਪਾਂ ਇੱਥੇ ਖੜਦੇ ਆ। ਤੇ ਇਹ ਸਬਜ਼ੀ ਆਪਣੀ ਤਿਆਰ ਹੋ ਚੁੱਕੀ ਆ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕਿੰਨਾ ਨੇ ਬਣਾ ਕੇ ਖਾਧੀ ਆ ਤੇ ਕਿਹੜੇ ਕਿਹੜੇ ਇਹ ਵੀਡੀਓ ਵੇਖ ਕੇ ਬਣਾ ਕੇ ਖਾਣਗੇ। ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ, ਕਿਉਂਕਿ ਤਕਰੀਬਨ ਆਪਣੇ ਕੋਲ ਤਾਂ ਚਲੋ ਥਾਂ ਖੁੱਲੀ, ਕਈਆਂ ਕੋਲ ਉਨੀ ਕੁ ਥਾਂ ਹੁੰਦੀ ਆ ਤੇ ਉਹਨੂੰ ਵੇਖਦੇ ਰਹਿੰਦੇ ਵੀ ਟਮਾਟਰ ਕਦੋਂ ਪੱਕਣਗੇ, ਫਿਰ ਅਸੀਂ ਪੁੱਟ ਕੇ ਇਹਨਾਂ ਨੂੰ ਹੋਰ ਕੋਈ ਚੀਜ਼ ਬੀਜਾਂਗੇ। ਤੁਸੀਂ ਇਹ ਪੱਕਣ ਦੀ ਵੇਟ ਨਾ ਕਰੋ, ਕੱਚਿਆਂ ਨੂੰ ਵੀ ਤੁਸੀਂ ਇਸਤੇਮਾਲ ਲਿਆ ਸਕਦੇ ਹੋ। ਇਹਦੀ ਚਟਨੀ ਵੀ ਬਣਾ ਸਕਦੇ ਹੋ, ਇਹਦੀ ਤੁਸੀਂ ਸਬਜ਼ੀ ਵੀ ਬਣਾ ਸਕਦੇ ਹੋ, ਇਹਦਾ ਤੁਸੀਂ ਭੜਥਾ ਵੀ ਤਿਆਰ ਕਰ ਸਕਦੇ ਹੋ ਭੁੰਨ ਕੇ, ਬਹੁਤ ਹੀ ਜ਼ਿਆਦਾ ਉਹ ਵੀ ਟੇਸਟੀ ਬਣਦਾ ਵਾ। ਤੇ ਕਈ ਵਾਰੀ ਇਦਾਂ ਵੀ ਹੁੰਦਾ ਵੀ ਜੇ ਹਨੇਰੀ ਆ ਜਾਂਦੀ ਹੈ ਤੇ ਆਪਣੇ ਟਮਾਟਰ ਚਾਹੇ ਕਿਤੇ ਤੁਸੀਂ ਬੰਨਣ ਲੱਗੇ ਤਾਂ ਟੁੱਟ ਗਏ ਟਮਾਟਰ, ਤੁਸੀਂ ਬੜਾ ਦੁਖੀ ਹੁੰਦੇ ਵੀ ਹਾਏ ਸਾਡੇ ਕਿੰਨੇ ਸੋਹਣੇ ਟਮਾਟਰ ਟੁੱਟ ਗਏ, ਜੇ ਪੱਕ ਜਾਂਦੇ ਕਿੰਨਾ ਵਧੀਆ ਸੀਗਾ। ਤੇ ਕੱਚਿਆਂ ਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਸੋ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।